WhatsApp group ਵਿਚਲੇ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵਿੰਦਰ ਖੋਖਰ ਤੇ ਅੱਜ ਦੀ ਇਸ ਵੀਡੀਓ ਰਾਹੀਂ ਉਹਨਾਂ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਕੋਲੇ ਜਿਹੜੀ ਇਸ ਸਮੇਂ CH27 ਸਾਹਿਬਾ ਕੌੜੀ ਮਿਰਚ, ਜਿਹੜੀ ਕਿਸੇ ਵੀ ਪ੍ਰਕਾਰ ਦੀ ਕੌੜੀ ਮਿਰਚ ਲੱਗੀ ਹੋਈ ਹੈ, ਤਾਂ ਮੇਨ ਆਹ ਟਾਈਮ ਦੇ ਉੱਤੇ ਆ ਕੇ ਉਹਦੇ 'ਚ ਇੱਕ ਬਹੁਤ ਬਹੁਤ ਵੱਡੀ ਜਿਹੜੀ ਹੈ ਸਮੱਸਿਆ ਆ ਰਹੀ ਹੈ। ਕੱਟ ਕਰ। ਤਾਂ CH27 ਜਾਂ ਜਿਹੜੀ ਵੀ ਕੋਈ ਵੀ ਕੌੜੀ ਮਿਰਚ ਜਿਹੜੀ ਇਸ ਸਮੇਂ ਲੱਗੀ ਹੋਈ ਹੈ, ਤਾਂ ਉਹਦੇ ਵਿੱਚ ਮੇਨ ਜਿਹੜੀ ਹੈ ਐਂਥਰਾਕਨੋਜ਼ ਨਾਮੀ ਬਿਮਾਰੀ ਆ, ਉਹਨੂੰ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਮਿਰਚ ਨੂੰ। ਤਾਂ ਐਂਥਰਾਕਨੋਜ਼ ਦੇ ਵਿੱਚ ਕੀ ਹੈ ਕਿ ਫਲ ਜਿਹੜਾ ਹੈਗਾ ਮਿਰਚ ਦਾ, ਉਹ ਇਦਾਂ ਸੁੱਕਦਾ ਹੈਗਾ ਜਾਂ ਗਲਦਾ ਹੈਗਾ। ਤਾਂ ਤੁਸੀਂ ਕੁਝ ਸਿੰਪਟਮ ਜਿਹੜੇ ਹੈਗੇ ਨੇ, ਤੁਸੀਂ ਆਹ ਦੇਖ ਸਕਦੇ ਹੋ ਮਿਰਚ ਤੇ। ਤਾਂ ਇਦਾਂ ਜਿਹੜੀ ਹੈਗੀ ਉਹ ਮਿਰਚ ਸੁੱਕਣੀ ਜਾਂ ਗਲਣੀ ਸਟਾਰਟ ਹੋ ਜਾਂਦੀ ਹੈ। ਇਸ ਬਿਮਾਰੀ ਨੂੰ ਜਿਹੜਾ ਹੈਗਾ ਐਂਥਰਾਕਨੋਜ਼ ਦਾ ਨਾਮ ਦਿੱਤਾ ਗਿਆ। ਇਹਦੇ ਇਲਾਜ ਵਾਸਤੇ ਜਿਹੜਾ ਹੈਗਾ ਤੁਸੀਂ ਬਾਇਓਲੋਜੀਕਲ ਦੇ ਵਿੱਚ ਸੁਡੋਮੋਨਾਸ ਫਲੋਰੋਸੈਂਸ, ਇਹ 2 ਤੋਂ ਲੈ ਕੇ 5 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜੇ ਤੁਹਾਨੂੰ ਪਾਊਡਰ ਫਾਰਮ ਦੇ ਵਿੱਚ ਮਿਲਦੀ ਹੈ ਤਾਂ ਤੁਸੀਂ ਇਹ ਕਰ ਸਕਦੇ ਹੋ। ਜੇ ਲਿਕੁਇਡ ਫਾਰਮ ਦੇ ਵਿੱਚ ਸੁਡੋਮੋਨਾਸ ਫਲੋਰੋਸੈਂਸ ਮਿਲਦੀ ਹੈ ਤਾਂ 1 ਲੀਟਰ ਤੋਂ ਲੈ ਕੇ 1.5 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਇਹ ਜਿਹੜੀ ਇਹ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਦੇ ਵਿੱਚ ਜੇ ਤੁਸੀਂ ਇਹਦਾ ਕੈਮੀਕਲ ਦੇ ਵਿੱਚ ਇਲਾਜ ਕਰਨਾ ਚਾਹੁੰਦੇ ਹੋ, ਕੈਮੀਕਲ ਦੇ ਵਿੱਚ ਇਹਦਾ ਇਲਾਜ ਸਭ ਤੋਂ ਵਧੀਆ ਜਿਹੜਾ ਆਮ ਫੰਗਸ ਵਾਸਤੇ ਜਾਂ ਬੈਕਟੀਰੀਆ ਵਾਸਤੇ ਅਸੀਂ ਜਿਹੜੀ ਜ਼ਿਆਦਾਤਰ ਦਵਾਈ ਵਰਤਦੇ ਹਾਂ, ਬਲਾਈਟੌਕਸ ਆ ਜਾਂਦੀ ਹੈ, ਜਿਹਦੇ 'ਚ ਕਾਪਰ ਆਕਸੀਕਲੋਰਾਈਡ ਜਾਂ ਸਟ੍ਰੈਪਟੋਸਾਈਕਲਿਨ ਦੀਆਂ ਜਿਹੜੀਆਂ ਪੁੜੀਆਂ ਨਾਲ ਮਿਲਾ ਕੇ ਤੁਸੀਂ ਉਹ ਵੀ ਕਰ ਸਕਦੇ ਹੋ। ਉਮੀਦ ਕਰਦਾ ਜਾਣਕਾਰੀ ਹੈ ਜਿਹੜੀ ਚੰਗੀ ਲੱਗੀ ਹੋਊਗੀ। ਧੰਨਵਾਦ।